ਅੱਜ ਦੀ ਵੀਡੀਓ ਹੈਗੀ ਆ ਪੰਜਾਬ ਪੁਲਿਸ ਦੇ ਲਈ ਤੇ ਭਗਵੰਤ ਮਾਨ ਸਰਕਾਰ ਦੇ ਲਈ ਇੱਕ ਆਈਡੀਆ ਮੈਂ ਮੈਂਸ਼ਨ ਕਰਨ ਲੱਗਾ ਆ ਵੀ ਇਹ ਭਾਈ ਸਾਹਿਬ ਕਹਿੰਦੇ ਆ ਵੀ ਅਸਲਾ-ਉਸਲਾ ਪੰਜਾਬ ਦੇ ਵਿੱਚ ਕਹਿੰਦੇ ਬਹੁਤ ਮਤਲਬ ਵੀ ਭੜਾ ਗਿਆ ਆ ਤੇ ਮੈਂ ਦਾ ਇਹ ਬੇਨਤੀ ਕਰੂੰਗਾ ਵੀ ਪੰਜਾਬ ਸਰਕਾਰ ਨੂੰ ਭਗਵੰਤ ਮਾਨ ਸਰਕਾਰ ਨੂੰ ਤੇ ਪੰਜਾਬ ਪੁਲਿਸ ਨੂੰ ਵੀ ਸਾਨੂੰ ਕੋਈ ਆਨਲਾਈਨ ਦੱਸੋ ਮਾੜਾ ਮੋਟਾ ਵੀ ਜਿਹੜਾ ਸੀ ਤੁਹਾਨੂੰ ਇਨਫੋਰਮੇਸ਼ਨ ਭੇਜਿਆ ਕਰਾਂਗੇ ਵੀ ਜਿਹੜਾ ਬੰਦਾ ਧਮਕੀਆਂ ਧਮਕੀਆਂ ਦਿੰਦਾ ਆ ਵੀ ਇਹਨਾਂ ਦੀਆਂ ਆਈਡੀਆਂ ਚੈੱਕ ਕਰੋ ਤੇ ਆਈਡੀਆਂ ਚੈੱਕ ਕਰਕੇ ਤੇ ਇਹਨਾਂ ਦੀਆਂ ਇਨਕੁਆਰੀਆਂ ਕਰੋ ਵੀ ਇਹ ਬੰਦੇ ਜਿਹੜੇ ਹੈਗੇ ਆ ਵੀ ਇਹ ਕੌਣ ਆ ਤੇ ਵੀ ਬਹੁਤ ਸਾਰਾ ਵੈਸੇ ਤਾਂ ਸਾਨੂੰ ਪਤਾ ਹੀ ਆ ਵੀ ਹੈ ਨਹੀਂ ਇਹਨਾਂ ਦੇ ਪੱਲੇ ਕੁਝ ਵੀ ਨਕਲੀ ਆਈਡੀਆਂ ਬਣਾਈਆਂ ਪਰ ਫੇਰ ਵੀ ਪੰਜਾਬ ਦਾ ਮਾਹੌਲ ਨਾ ਖਰਾਬ ਹੋਵੇ ਤੇ ਇਹਨਾਂ ਦੀਆਂ ਇਨਕੁਆਰੀਆਂ ਵਗੈਰਾ ਕਰਨੀਆਂ ਚਾਹੀਦੀਆਂ ਆ ਤੇ ਜੇ ਕੋਈ ਦਾਦਾ ਮਾਹੌਲ ਖਰਾਬ ਹੁੰਦਾ ਤੇ ਉਹਦਾ ਜਿਹੜਾ ਹੈਗਾ ਐਕਸ਼ਨ ਲੈਣਾ ਚਾਹੀਦਾ ਤੇ ਬਾਕੀ ਰਹਿ ਗਈ ਗੱਲ ਜਿੱਦਾਂ ਹੁਣ ਇਹ ਮੈਨੂੰ ਧਮਕੀਆਂ ਵੀ ਦੇ ਰਿਹਾ ਸੀ ਵੀ ਹਾਂ ਵੀ ਤੂੰ ਪੰਜਾਬ ਆਂ ਇਦਾਂ ਕਰਦਾ ਉਹ ਕਰਦਾਂਗੇ ਇਹਨੂੰ ਵੀ ਮੈਂ ਦੱਸ ਦੇਣਾ ਚਾਹੁੰਨਾ ਬਾਕੀ ਭਗਵੰਤਮਾਨ ਸਰਕਾਰ ਆ ਠੀਕ ਆ ਤੇ ਜੋ ਪੁਲਿਸ ਪ੍ਰਸ਼ਾਸਨ ਆ ਮੈਂ ਹੈਗਾ ਅਮਰੀਕਾ ਦਾ ਵਾਸੀ ਇੰਡੀਆ ਤਾਂ ਮੈਂ ਉਹ ਨਹੀਂ ਐ ਠੀਕ ਐ ਇਹ ਮੇਰੀ ਸੇਫਟੀ ਦੀ ਰਿਸਪਾਂਸਿਬਿਲਟੀ ਜਿਹੜੀ ਹੈਗੀ ਆ ਉਹ ਪੰਜਾਬ ਸਰਕਾਰ ਦੀ ਬਣਦੀ ਐ ਹੈ ਤੇ ਦੂਸਰੀ ਗੱਲ ਰਹਿ ਗਈ ਹਾ ਵੀ ਵਿਅਸਲੇ ਬਹੁ ਆ ਗਿਆ ਇਦਾਂ ਆ ਗਿਆ ਇਹ ਮੈਂ ਅੱਗੇ ਵੀ ਗੱਲ ਦੱਸੀ ਸੀ ਠੀਕ ਐ ਵੀ ਯੋਧਾ ਉਹ ਹੁੰਦਾ ਵਾ ਜਿਹੜਾ ਸ਼ਰਿਆਮ ਲਲਕਾਰਦਾ ਐ ਮਤਲਬ ਜੇ ਕਿਸੇ ਨੂੰ ਕੋਈ ਵੀ ਤਕਲੀਫ ਹੈਗੀ ਆ ਚਾਹੇ ਇੰਡੀਆ ਦੇ ਵਿੱਚ ਐ ਕੋਈ ਪੰਜਾਬ ਦੇ ਵਿੱਚ ਠੀਕ ਐ ਮੇਰੇ ਤੋਂ ਵਿਹਾਵ ਵੀ ਤੈਨੂੰ ਸੋਧਾ ਲਾਵਾਂਗੇ ਉਹ ਕਰਾਂਗੇ ਤੇ ਚਾਹੇ ਕੋਈ ਹੈਗਾ ਅਮਰੀਕਾ ਦਾ ਦੇ ਵਿੱਚ ਠੀਕ ਹੈ ਅਮਰੀਕਾ ਦਾ ਅਮਰੀਕਾ ਵਾਲਿਆਂ ਨੂੰ ਵੀ ਮੈਂ ਦੱਸ ਦਵਾ ਵੀ ਅਮਰੀਕਾ ਦੀ ਹਕੂਮਤ ਵੀ ਬਹੁਤ ੱੱਕਾ ਕਰਦੀ ਆ ਜੇ ਐ ਕਰੀ ਬੰਦਾ ਚੱਕ ਲੈਣਾ ਨਾ ਕੋਈ ਕ੍ਰਾਈਮ ਕੀਤਾ ਹੋਵੇ ਤਾਂ 2 2 3 3 ਲੱਖ ਡਾਲਰ ਜ਼ਮਾਨਤੀ ਪੈ ਜਾਂਦੀ ਆ ਮਤਲਬ ਵੀ ਬਹੁਤ ਜੱਬ ਪਾ ਲੈਂਦੀ ਆ ਜੇ ਕੋਈ ਬੰਦੇ ਕੋ ਪੇਪਰ ਨਹੀਂ ਹੈਗੇ ਤਾਂ ਪੇਪਰ ਵੀ ਨਹੀਂ ਬਣਦੇ ਹੈਗੇ ਤੇ ਇਹ ਗੱਲ ਆ ਵੀ ਭਾਈ ਵੀ ਚਾਹੇ ਕੋਈ ਅਮਰੀਕਾ ਦੇ ਵਿੱਚ ਹੈਗਾ ਆ ਤੇ ਉਹ ਵੀਡੀਓ ਪਾ ਕੇ ਆਜਵੇ ਵੀ ਹਾਂ ਵੀ ਤੇਰਾ ਸੌਦਾ ਲਾਉਣਾ ਸੀ ਉਹ ਬੰਦਾ ਕਹਵੇ ਵੀ ਮੈਂ ਲਾਉਣਾ ਮੈਂ ਦੇਖਾਵਾਂ ਲੋ ਕਿਹੜਾ ਹੈਗਾ ਯੋਧਾ ਜਿਹੜਾ ਏਡਾ ਵੀ ਉਹਨੂੰ ਕਿੰਨਾ ਕੁ ਗਿਆਨ ਆ ਧਰਮ ਦਾ ਜਿਹੜਾ ਵੀ ਮੇਰਾ ਸੌਦਾ ਲਾਉਣ ਨੂੰ ਫਿਰਦਾ ਤੇ ਦੂਸਰੀ ਗੱਲ ਆ ਪੰਜਾਬ ਵਾਲਾ ਜਿਹੜਾ ਵੀ ਕੋਈ ਯੋਧਾ ਹੈਗਾ ਠੀਕ ਆ ਉਹ ਵੀਡੀਓ ਪਾ ਕੇ ਦੱਸੇ ਹਾਂ ਮਾੜਾ ਜੀ ਵੀ ਹਾਂ ਵੀ ਮੈਂ ਜਿਹੜਾ ਹੈਗਾ ਵੀ ਤੂੰ ਆਈ ਪੰਜਾਬ ਤੇ ਅਸੀਂ ਤੈਨੂੰ ਏਦਾਂ ਕਰਾਂਗੇ ਮੈਂ ਤੁਹਾਨੂੰ ਅੱਗੇ ਕਿਹਾ ਸੀ ਮੂਰਖ ਲੋਕੋ ਫਿਲਮਾਂ ਦੇ ਵਿੱਚ ਦਿਖਾਇਆ ਜਾਂਦਾ ਵਾ ਗਾਣਿਆਂ ਦੇ ਵਿੱਚ ਸਮਝਾਇਆ ਜਾਂਦਾ ਵਾ ਜਿਹਨੂੰ ਝੁੰਡ ਘੇਰਦਾ ਹੁੰਦਾ ਵਾ ਉਹ ਸ਼ੇਰ ਹੁੰਦਾ ਵਾ ਹੀਰੋ ਹੁੰਦਾ ਆ ਜਿਹੜਾ ਕੱਲਾ ਮਨ ਲੋ ਹੁੰਦਾ ਆ ਉਹ ਯੋਧਾ ਹੁੰਦਾ ਆ ਤੁਸੀਂ ਮਨ ਲੋ 2-4 ਜਣੇ 5-10 ਜਣੇ ਮਨ ਲੋ ਰਲ ਕੇ ਮੈਨੂੰ ਕਿਤੇ ਕਿਸੇ ਨੇ ਘੇਰ ਵੀ ਲਿਆ ਮੈਂ ਕਿੰਨੀ ਵਾਰੀ ਸਮਝਾ ਹਟਿਆ ਵਾ ਮੈਂ ਮੈਨੂੰ ਕੁੱਟ ਵੀ ਜਾਊਗਾ ਕੋਈ ਉਹ ਮੈਂ ਫੇਰ ਵੀ ਯੋਧਾ ਹੀ ਰਹਿਣਾ ਆ ਤੁਸੀਂ ਗਿੱਦੜਾ ਵਾਲੀ ਕੈਟਾਗਰੀ 'ਚ ਆਉਣਾ ਆ ਇਹ ਗੱਲਾਂ ਤੁਹਾਡੇ ਇਕੱਲੇ ਪੜਨ ਨਾਲ ਪੜਨ ਦੇ ਲਈ ਹੈ ਬਸ ਸਾਰਾ ਕੋਸ਼ਿਸ਼ ਵੀ ਜੇ ਕੋਈ ਚੜ ਕੇ ਆਇਆ ਤੇ ਉਹਨੂੰ ਤੇਗ ਹਨਾ ਤੇ ਜੇ ਕੋਈ ਝੁੱਕ ਕੇ ਆਇਆ ਤਾਂ ਉਹਨੂੰ ਦੇਗ ਜੇ ਕੋਈ ਚੜ ਕੇ ਆਇਆ ਉਹਦੇ ਤੇ ਸਿੰਘਾਂ ਨੇ ਜਿਹੜਾ ਹੈਗਾ ਵਾਰ ਕਰਨਾ ਮੈਂ ਤੁਸੀਂ ਤਾਂ ਆਪਣਾ ਸਿਧਾਂਤ ਹੀ ਭੁੱਲ ਗਏ ਵੀ ਜਿਹੜਾ ਕੋਈ ਬੰਦਾ ਤੁਹਾਡੇ ਵਿਰੁੱਧ ਬੋਲੂਗਾ ਉਹਨੂੰ ਜਿਹੜਾ ਹੈਗਾ ਤੁਸੀਂ ਧਮਕੀਆਂ ਦੇਵੋਗੇ ਮਾਰਨ ਦੀਆਂ ਜਾਂ ਕੁਝ ਵੀ ਹਮਲਾ ਕਰਨ ਦੀਆਂ ਫੇਰ ਤਾਂ ਮੈਂ ਇਹ ਗੱਲ ਕਹਿਣੀ ਚਾਹੂੰਗਾ ਵੀ ਜਿਹੜੀ ਮਨ ਲਓ ਭਗਵਾਨਤਮਾਨ ਸਰਕਾਰ ਆ ਚਾਹੇ ਮੋਦੀ ਸਰਕਾਰ ਆ ਇਹ ਕਹਿੰਦੇ ਆ ਵੀ ਸਾਡਾ ਭਾਈ ਅਮਰਤਪਾਲ ਨਾਲ ਪਿਆਰ ਆ ਮਨ ਲਓ ਜਾਂ ਉਹਦੇ ਚੇਲੇ ਆ ਜੋ ਸ਼ਗਿਰਦ ਆ ਵੀ ਅਸੀਂ ਉਹਦੇ ਵਿਰੁੱਧ ਕੋਈ ਸ਼ਬਦ ਨਹੀਂ ਸੁਣ ਸਕਦੇ ਮਨ ਲਓ ਵੀ ਜੇ ਕੋਈ ਬੰਦਾ ਉਹਦੇ ਵਿਰੁੱਧ ਬੋਲੂਗਾ ਤੇ ਅਸੀਂ ਉਹਨੂੰ ਮਾਰਾਂਗੇ ਹਨਾ ਕੁਝ ਵੀ ਕਰਾਂਗੇ ਫਿਰ ਇਹਦਾ ਮਤਲਬ ਤੇ ਜੇ ਮੋਦੀ ਸਰਕਾਰ ਮਨ ਲਓ ਮੋਦੀ ਆ ਮੋਦੀ ਯਾਰ ਇੰਡੀਆ ਦਾ ਰਾਜਾ ਆ ਠੀਕ ਹੈ ਤੇ ਜੇ ਤੁਹਾਡੇ ਅਰਥ ਵਿੱਚ ਮਤਲਬ ਹੁਣ ਮੈਂ ਕੀ ਕਹਾਂ ਵੀ ਕਤਲੀੜ ਜਿਹੜੀ ਹੈਗੀ ਆ ਵੀ ਇੱਕ ਉਹ ਤਰਸ ਦੇ ਆਧਾਰ ਤੇ ਜਿੱਤਿਆ ਹੋਇਆ ਐਮਪੀ ਝੂਠ ਬੋਲ ਬੋਲ ਕੇ ਠੀਕ ਹੈ ਉਹਦੇ ਬਾਰੇ ਕੋਈ ਗੱਲ ਨਹੀਂ ਸੁਣ ਸਕਦੀ ਤੇ ਜਿਹੜਾ ਪੰਜਾਬ ਦੇਸ਼ ਦਾ ਰਾਜਾ ਆ ਤੇ ਜਿਹੜੇ ਉਹ ਉਹਦੇ ਸਪੋਰਟਰ ਆ ਠੀਕ ਹੈ ਉਹ ਜਿਹੜੀ ਵਰਲਡ ਦੇ ਵਿੱਚ ਮਤਲਬ ਬਹਿਣੀ ਉਠਣੀ ਆ ਵੱਡੇ ਵੱਡੀਆਂ ਕੰਟਰੀਆਂ ਆ ਨਾ ਤੇ ਤੁਸੀਂ ਬਕਵਾਸ ਮਾਰਦੇ ਉਹਦੇ ਬਾਰੇ ਤੇ ਜਦੋਂ ਫੇ ਉਹ ਛੱਤਰ ਮਾਰਦੇ ਆ ਜਾਂ ਤੁਹਾਡੇ ਬੰਦੇ ਮਾਰ ਦਿੰਦੇ ਆ ਤਾਂ ਫੇ ਉਹ ਠੀਕ ਨਹੀਂ ਹੈ ਇੱਕ ਪਾਸਾ ਕਰ ਲਓ ਜਾਂ ਤਾਂ ਤੁਸੀਂ ਇਹ ਕਹੋ ਵੀ ਜਿਹੜਾ ਸਾਡੇ ਵਿਰੁੱਧ ਬੋਲੂਗਾ ਅਸੀਂ ਤਾਂ ਉਹਦੂੰ ਹਮਲਾ ਕਰਾਂਗੇ ਮਾਰਾਂਗੇ ਜਾਂ ਕੁਝ ਵੀ ਕਰਾਂਗੇ ਤੇ ਫਿਰ ਜਿਹੜੀ ਇੰਡੀਅਨ ਗਵਰਨਮੈਂਟ ਆ ਚਾਹੇ ਪੰਜਾਬ ਸਰਕਾਰ ਆ ਜਿਹੜਾ ਉਹ ਛੱਤਰ ਫਿਰਿਆ ਸੀ ਨਾ ਉੱਥੇ ਤਰਨਤਾਰਨ ਏਰੀਆ ਦੇ ਵਿੱਚ ਆ ਜਦੋਂ ਆਇਆ ਸੀ ਤੁਹਾਡਾ ਬੰਦਾ ਜਿਹੜਾ ਹੈਗਾ ਵੀ ਭਾਉ ਅਮਰਿਤਪਾਲ ਦੇ ਹੱਕ ਦੇ ਵਿੱਚ ਪ੍ਰਚਾਰ ਕਰਨ ਤੇ ਉਦੋਂ ਉੱਥੇ ਉਹਨਾਂ ਨੇ ਢਾਇਆ ਸੀ ਫਿਰ ਉਹ ਵੀ ਠੀਕ ਆ ਕਿਉਂਕਿ ਜੇ ਉਹਨਾਂ ਦੇ ਵਿਰੁੱਧ ਬੋਲੋਗੇ ਤਾਂ ਉਹਨਾਂ ਨੇ ਤੁਹਾਨੂੰ ਢਾ ਲਿਆ ਠੀਕ ਐ ਮਾਰ ਦਿੱਤਾ ਕੁੱਟ ਦਿੱਤਾ ਜੇ ਜਿਹੜਾ ਤੁਹਾਡੇ ਵਿਰੁੱਧ ਬੋਲਿਆ ਤੁਸੀਂ ਵੀ ਮਾਰ ਦੋ ਅਸੀਂ ਇਹ ਗੱਲ ਨਹੀਂ ਕਹਿੰਦੇ ਹੈਗੇ ਅਸੀਂ ਕਹਿੰਦੇ ਆ ਵੀ ਬੋਲਣ ਦਾ ਹੱਕ ਚਾਹੀਦਾ ਠੀਕ ਐ ਤੇ ਸਵਾਲ ਤੁਸੀਂ ਕਰੋ ਤੇ ਜੇ ਕੋਈ ਬੰਦਾ ਮੰਨ ਲਓ ਤੁਹਾਡੇ ਤੇ ਹਮਲਾ ਕਰਦਾ ਫਿਰ ਉਹ ਤਾਂ ਫੇਰ ਗਲਤ ਗੱਲ ਹੋ ਗਈ ਨਾ ਜੇ ਹੁਣ ਮੋਦੀ ਸਰਕਾਰ ਆ ਚਾਹੇ ਪੰਜਾਬ ਸਰਕਾਰ ਆ ਉਹ ਜਦੋਂ ਜੁੱਤੀ ਫੇਰਦੀ ਹੈ ਉਹ ਗਲਤ ਐ ਠੀਕ ਹੈ ਤੇ ਉਹ ਤੁਸੀਂ ਰੋਲਾ ਪਾਉਨੇ ਆ ਤੇ ਜਦੋਂ ਹੁਣ ਤੁਹਾਡੇ ਤੇ ਜਦੋਂ ਗੱਲ ਆਉਂਦੀ ਆ ਉਦੋਂ ਤੁਸੀਂ ਕਹਿੰਨੇ ਵੀ ਅਸੀਂ ਵੀ ਇਦਾਂ ਕਰਾਂਗੇ ਠੀਕ ਹੈ ਮੈਂ ਪੰਜਾਬ ਸਰਕਾਰ ਤੋਂ ਇਹ ਮੰਗ ਕਰਦਾ ਵੀ ਕੋਈ ਮਤਲਬ ਆਨਲਾਈਨ ਸਾਈਟ ਸੂਟ ਜਿਹੜੀ ਹੈਗੀ ਆ ਸਾਨੂੰ ਦੱਸੋ ਤੇ ਜਿਹੜਾ ਹੈਗਾ ਵੀ ਜਿੰਨੀਆਂ ਵੀ ਆ ਆਈਡੀਆਂ ਨਕਲੀ-ਨੁਕਲੀ ਬਣੀਆਂ ਹੈਗੀਆਂ ਵਾ ਨਕਲੀ ਆਈਡੀਆਂ ਹੁੰਦੀਆਂ ਨਹੀਂ ਵੈਸੇ ਤਾਂ ਮੈਨੂੰ ਪਤਾ ਇਸ ਚੀਜ਼ ਦੀ ਆਪਾਂ ਨੂੰ ਨੌਲੇਜ ਹੈਗੀ ਆ ਆਈਡੀ ਅਸਲੀ ਹੁੰਦੀ ਆ ਸਿਰਫ ਉਹਦੇ ਤੇ ਨਾਂ ਜਿਹੜਾ ਹੈਗਾ ਆ ਉਹ ਹੀ ਤੁਸੀਂ ਨਕਲੀ ਰੱਖ ਸਕਦੇ ਜੋ ਮਰਜ਼ੀ ਹੈ ਨਾ ਫੋਟੋ ਜਿਹੜੀ ਮਰਜ਼ੀ ਲਾ ਸਕਦੇ ਆ ਜਦੋਂ ਉਹਨੂੰ ਆਪਾਂ ਵੈਰੀਫਾਈ ਕਰਨਾ ਹੋਵੇ ਕੁਝ ਆ ਉਹ ਕਿਹੜੇ ਫੋਨ 'ਚ ਚੱਲਦੀ ਆ ਕਿਹੜੀ Gmail ID ਸਾਰਾ ਕੁਝ ਇਹ ਕਨੈਕਟਡ ਹੀ ਆ ਨਾ ਹੁਣ ਬਹੁਤ ਕੁਝ ਹੋਇਆ ਵਾ ਤੇ ਇਹ ਜਿਹੜੇ ਹੈਗੇ ਬੰਦੇ ਇਹਨਾਂ ਨੂੰ ਮੜ ਜਾ ਧਿਆਨ ਵੱਲੋ ਦਵੋ ਇਹਨਾਂ ਦੇ ਜਿਹੜੀਆਂ ਵੀ ਹੈਗੀਆਂ ਨਕਲੀ ਐਵੇਂ ਯਾਰ ਬੇਰਜਗਰ ਬੰਦੇ ਆ ਤੁਸੀਂ ਠੀਕ ਆ ਐਵੇਂ ਕੋਈ ਪੰਗਾ ਪਾ ਲਿਆ ਤੁਸੀਂ ਪਰਚੇ-ਪੁਰਚੇ ਪਵਾ ਕੇ ਅੰਦਰ ਚੱਲ ਜਾਣਾ ਵਾ ਭਾਉ ਹੁਣੀ ਲੱਗੇ ਐਮਪੀ ਬਣ ਗਿਆ ਠੀਕ ਹੈ ਕੁਰਸੀ ਦਾ ਨਿੰਗ ਮੰਨਣ ਦਾ ਤੇ ਗਾਂ ਵੀ ਉਹਨਾਂ ਦੀ ਸਾਰੀ ਉਮਰ ਦੀਆਂ ਰੋਟੀਆਂ ਠੀਕ ਹੈ ਬਾਕੀ ਹੋਰ ਮੈਂ ਸਾਰਾ ਕੁਝ ਫੇਕ ਇਸ ਵੀਡੀਓ ਤੇ ਦੱਸੂਗਾ ਹਨਾ ਵੀ ਕੀ ਕਿੱਦਾਂ ਕਿੱਦਾਂ ਚੱਕਰ ਕਰਿਆ ਵੀ ਇਹ ਜਿੰਨੇ ਵੀ ਲੋਕ ਹੈਗੇ ਆ ਜਿਹੜੇ ਬੈਠੇ ਨਕਲੀ ਆਈਡੀਆਂ ਚਲਾ ਰਹੇ ਆ ਚਾਹੇ ਜਦੋਂ ਪਗ ਇਹਨੂੰ ਚੱਕਿਆ ਵੀ ਸੀ ਨਾ ਅਮਰਤਪਾਲ ਨੂੰ ਉਦੋਂ ਵੀ ਪੁਲਿਸ ਨੇ ਐਕਸ਼ਨ ਕੀਤਾ ਸੀ ਵੀ ਜਿਹੜਾ ਵੀ ਪੋਸਟਾਂ ਪੋਸਟਾਂ ਪਾਉਂਦਾ ਸੀ ਨਾ ਤੇ ਉਹ ਸਾਰੇ ਚੱਕੇ ਸੀ ਤੇ ਹੁਣ ਮੇਰੀ ਫੇਰ ਬੇਨਤੀ ਆ ਭਗਵੰਤ ਮਾਨ ਸਰਕਾਰ ਨੂੰ ਤੇ ਪੰਜਾਬ ਪੁਲਿਸ ਨੂੰ ਬਸ ਕੋਈ ਨਾ ਕੋਈ ਜਿਹੜਾ ਆਨਲਾਈਨ ਸਿਸਟਮ ਦੱਸੋ ਵੀ ਜਿਹੜਾ ਬੰਦਾ ਧਮਕੀਆਂ ਦਿੰਦਾ ਕਿਸੇ ਨੂੰ ਜਾਂ ਮਤਲਬ ਗਲਤ ਗੰਦੀ ਸ਼ਬਦਾਵਲੀ ਵਰਤਦਾ ਵਾ ਇੰਨਾ ਗੰਦ ਪੈ ਚੁੱਕਾ ਸੋਸ਼ਲ ਮੀਡੀਆ ਤੇ ਕੋਈ ਮੜ ਜਾ ਦੱਸੋ ਤਾਂ ਸਹੀ ਵੀ ਉਹਦੀ ਅਸੀਂ ਜਿਹੜੀ ਹੈਗੀ ਤੁਹਾਨੂੰ ਸਕਰੀਨਸ਼ਾਟ ਲੈ ਕੇ ਜਾਂ ਕੋਈ ਉਹਦਾ ਉਹਦੀ ਆਈਡੀ ਜਿਹੜੀ ਹੈਗੀ ਤੁਹਾਨੂੰ ਮੈਂਸ਼ਨ ਕਰੀਏ ਤਾਂ ਤੁਸੀਂ ਉਹਨਾਂ ਤੇ ਮਾੜੀ-ਮੋਟੀ ਕਾਰਵਾਈ ਕਰੋ ਇਹ ਫੇਰ ਏਡੇ ਸੂਤ ਆਉਣੀਆਂ ਹੈ ਇੱਕ ਤੀੜਾਂ ਜਿਹੜੀਆਂ ਹੈਗੀਆਂ ਇਹਨਾਂ ਨੇ ਗੰਦ ਇੰਨਾ ਪਾ ਕੇ ਸਮਾਜ ਗੰਦਾ ਕਰ ਦਿੱਤਾ ਤੇ ਇੰਨੀਆਂ ਕਿ ਮੈਂ ਬੇਨਤੀਆਂ ਕਰ ਰਹੀ ਆਂ